ਸੱਚੀ ਗੱਲ ਆ, ਉਹ ਕਿੱਦਾਂ ਔਖਾ ਹੋ ਰਿਹਾ, ਕਿੰਨੀ ਤੇਜ਼ ਤੇਜ਼ ਆਉਣਾ, ਲੰਘ ਜਾਂਦਾ ਉਹਦਾ ਉੱਥੋਂ। ਇੱਕ ਵੱਡਾ ਪੱਥਰ ਦਾ ਕੰਮ ਤਮਾਮ ਹਨਾ, ਬੜਾ ਤਗੜਾ ਓਏ। ਇਸ ਪਾਸੇ ਪਹਾੜ ਆ, ਉਹ ਸਾਹਮਣੇ ਕਿੰਨੀ ਸੋਹਣੀ ਸੀਨਰੀ ਬਣ ਰਹੀ ਆ ਯਾਰ। ਠੀਕ ਆ ਜੀ, ਇਸ ਪਾਸੇ ਵੀ ਪਹਾੜ ਆ ਔਰ ਇਸ ਪਾਸੇ ਵੀ ਪਹਾੜ ਆ, ਔਰ ਤੁਸੀਂ ਸਾਹਮਣੇ ਦੇਖ ਹੀ ਸਕਦੇ ਹੋ ਵੀ ਕੀ ਹਾਲ ਆ। ਆ ਦੇਖੋ ਪਾਣੀ ਜਿੱਦਾਂ ਆ ਰਿਹਾ ਪਹਾੜਾਂ ਤੋਂ। ਤੇ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਜਿੰਦਰ ਬਾਜਵਾ, ਤੁਸੀਂ ਦੇਖ ਰਹੇ ਹੋ YouTube channel king P B zero six। ਤੇ ਬਈ ਅੱਜ ਦੀ ਵੀਡੀਓ ਜਿਹੜੀ ਹੈ ਬਹੁਤ ਜ਼ਿਆਦਾ ਘੈਂਟ ਹੋਣ ਵਾਲੀ ਆ, ਕਿਉਂਕਿ ਅਸੀਂ ਜਾ ਰਹੇ ਹਾਂ ਅੱਜ ਇੱਕ ਨਵੇਂ ਸਫ਼ਰ ਤੇ। ਤਾਂ ਮੇਰਾ ਇਰਾਦਾ ਸੀ ਬਈ ਨੂਰਪੁਰ ਵਾਲੀ ਸਾਈਡ ਤੇ ਜਾਂਦੇ ਹਾਂ, ਕੁਝ ਵਧੀਆ ਜਿਹਾ ਕੰਟੈਂਟ ਬਣਾਉਂਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਪਰ ਜਿਹੜਾ ਮੇਰੇ ਨਾਲ ਬੰਦਾ ਆ ਉਹ ਕਹਿ ਰਿਹਾ ਕਿ ਭਾਜੀ ਗਰਮੀ ਬਹੁਤ ਆ ਪੰਜਾਬ 'ਚ, ਚਾਲੀ ਪੰਤਾਲੀ ਡਿਗਰੀ ਟੈਂਪਰੇਚਰ ਹੋ ਰਿਹਾ, ਤਾਂ ਮਜ਼ਾ ਤਾਂ ਆਏ ਵੀ ਤੁਸੀਂ ਮੈਨੂੰ ਠੰਡੇ ਪਾਸੇ ਲੈ ਕੇ ਜਾਓ, ਇਹੋ ਜਿਹੀ ਜਗ੍ਹਾ ਤੇ ਲੈ ਕੇ ਜਾਓ ਮੈਨੂੰ ਵੀ ਜਿੱਥੇ ਮੌਸਮ ਠੰਡਾ ਹੋਏ। ਤੇ ਬਈ ਮੇਰੇ ਘਰ ਤੋਂ ਜੋਤ ਪਾਸ ਜਿਹੜਾ ਬਹੁਤ ਲਾਗੇ ਆ, ਬਹੁਤ ਲਾਗੇ ਵੀ ਨਹੀਂ ਹੈ, ਕੁਝ ਇੱਕ ਸੌ ਵੀਹ ਕਿਲੋਮੀਟਰ ਬਣਦਾ। ਤੇ ਮੈਨੂੰ ਥੋੜ੍ਹੀ ਜਿਹੀ ਉਮੀਦ ਹੈਗੀ ਆ ਵੀ ਉੱਥੇ ਸ਼ਾਇਦ ਮੌਸਮ ਠੰਡਾ ਹੋਏ। ਤੇ ਮੈਂ ਕਿਹਾ ਚਲੋ ਜੀ ਚੱਲਦੇ ਹਾਂ ਉਸ ਪਾਸੇ ਨੂੰ ਚੱਲਦੇ ਹਾਂ। ਤੇ ਜੇ ਅਸੀਂ ਜੋਤ ਨੂੰ ਜਾ ਰਹੇ ਹਾਂ ਤਾਂ ਜੋਤ ਦਾ ਬਈ ਸਫ਼ਰ ਬਹੁਤ ਘੈਂਟ ਹੋਣ ਵਾਲਾ ਹੈ, ਕਿਉਂਕਿ ਪਹਾੜੀ ਏਰੀਆ ਆ, ਕੁਝ ਬਾਰਾਂ ਸੌ ਮੀਟਰ ਉਚਾਈ ਹੈ ਉਹਦੀ ਜੋਤ ਪਾਸ ਦੀ। ਇਸ ਲਈ ਕਾਫੀ ਸੁੰਦਰ ਸੁੰਦਰ ਜਿਹੜੀ ਚੀਜ਼ਾਂ ਤੁਹਾਨੂੰ ਵੇਖਣ ਨੂੰ ਮਿਲ ਸਕਦੀਆਂ ਨੇ। ਇਸ ਲਈ ਵੀਡੀਓ 'ਚ ਬਣੇ ਰਹੋ ਤੇ ਬਈ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਹੁਤ ਸਾਰੇ ਲੋਕੀ ਆਉਂਦੇ ਨੇ, ਵੀਡੀਓ ਦੇਖਦੇ ਨੇ ਤੇ ਯਾਰ ਚੱਲ ਜਾਂਦੇ ਨੇ। ਇਸ ਲਈ ਯਾਰ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਤਾਂ ਜੋ ਜਿਹੜਾ ਮੇਰਾ ਹੌਸਲਾ ਉਹ ਵਧੀਆ ਰਹੇ ਤੇ ਤੁਹਾਨੂੰ ਹੋਰ ਵਧੀਆ ਵਧੀਆ ਕੰਟੈਂਟ ਮੈਂ ਤੁਹਾਨੂੰ ਦਿੰਦਾ ਰਵਾਂ। ਹਾਂਜੀ ਚਲੋ ਆਜੋ ਕਰਦੇ ਆ ਵੀਡੀਓ ਨੂੰ ਸਟਾਰਟ, ਆਜੋ। ਤੇ ਬਾਈ ਫਾਈਨਲੀ ਅਸੀਂ ਪਹਾੜਾਂ 'ਚ ਆ ਗਏ ਆ। ਤੇ ਜਿਹੜਾ ਬੰਦਾ ਕਹਿ ਰਿਹਾ ਸੀ ਵੀ ਪੰਜਾਬ 'ਚ ਗਰਮੀ ਬੜੀ ਆ, ਤੇ ਹਿਮਾਚਲ 'ਚ ਆਉਂਦੇ ਹੀ ਬਈ ਵੈਦਰ ਵਧੀਆ ਮਿਲਿਆ ਵੇਖਣ ਨੂੰ ਸਾਨੂੰ, ਤੇ ਹਵਾ ਪੂਰੀ ਫੁੱਲ ਚੱਲ ਰਹੀ ਆ, ਤੇ ਪਹਾੜਾਂ 'ਚ ਬੱਦਲ ਨੀਵੇਂ ਹੋ ਚੁੱਕੇ ਆ, ਤੇ ਮਜ਼ਾ ਪੂਰਾ ਆ ਰਿਹਾ ਕਿ ਨਹੀਂ? ਠੀਕ ਹੈ ਜੀ।
ਓਕੇ ਰਿਪੋਰਟ ਆ।
ਤੇ ਕਾਸ਼ ਸਾਡੇ ਪੰਜਾਬ 'ਚ ਵੀ ਮੀਂਹ ਪੈ ਜੇ ਅੱਜ ਯਾਰ, ਕਿ ਨਹੀਂ? ਇੱਥੋਂ ਜਾਂਦਾ ਜਾਂਦਾ ਪੰਜਾਬ ਵੱਲ ਨੂੰ ਚੱਲ ਜੇ ਯਾਰ। ਪਰ ਹਾਂ ਯਾਰ ਗਰਮੀ ਤੋਂ ਰਾਹਤ ਆ, ਟੈਂਪਰੇਚਰ ਵਧੀਆ ਇੱਥੇ, ਇੰਨਾ ਨਹੀਂ ਪਤਾ ਕਿੰਨਾ ਆ ਪਰ ਵਧੀਆ ਆ। ਤੇ ਬਾਹਰ ਖਲੋਤੇ ਆ ਪਸੀਨੇ ਨਹੀਂ ਆ ਰਹੇ। ਬਟ ਬਈ ਦੇਖੋ ਸਾਰੇ ਬਈ ਕਿਤੇ ਨਾ ਵਧੀਆ ਵੈਦਰ ਬਣਿਆ ਪਿਆ। ਅਸੀਂ ਜਾ ਰਹੇ ਹਾਂ ਜੋਤ, ਤੇ ਦੇਖਦੇ ਹਾਂ ਜੋਤ ਪੁੱਜ ਸਕਦੇ ਹਾਂ ਕਿ ਨਹੀਂ ਪੁੱਜ ਸਕਦੇ। ਠੀਕ ਆ ਜੀ।
ਬਾਰਿਸ਼ ਜ਼ੋਰ ਦੀ ਆਉਣ ਲੱਗ ਪਈ ਆ। ਕਿਉਂ ਕਰਨ ਸਿਆ?
ਹਾਂਜੀ ਹਾਂਜੀ।
ਹੁਣ ਇਹੋ ਬਾਰਿਸ਼ ਨੇ ਬੰਨ ਕੇ ਪੰਜਾਬ ਲੈ ਜਾਣਾ ਆ, ਠੀਕ ਆ?
ਓਕੇ।
ਤੇ ਉਮੀਦ ਨਹੀਂ ਵੀ ਇਦਾਂ ਦੀ ਬਾਰਿਸ਼ ਮਿਲੇਗੀ ਸਾਨੂੰ ਅੱਜ। ਤੇ ਮੈਨੂੰ ਲੱਗਦਾ ਨਹੀਂ ਅਸੀਂ ਜੋਤਪਾਸ ਸ਼ਾਇਦ ਹੀ ਜਾਈਏ ਹੁਣ, ਕਿਉਂਕਿ ਬਈ ਰਸਤੇ 'ਚ ਬਾਰਿਸ਼ ਪੂਰੀ ਫੁੱਲ ਆ ਚੁੱਕੀ ਹੈ, ਮਜ਼ਾ ਪੂਰਾ ਆ ਰਿਹਾ, ਚਿਲਡ ਮੌਸਮ ਚੱਲ ਰਿਹਾ ਹੁਣ ਤੇ। ਬਟ ਯਾਰ ਥੋੜੀ ਜਿਹੀ ਮੁਸੀਬਤ ਵੀ ਹੈ ਆ, ਕਿਉਂਕਿ ਆਹ ਰਸਤੇ ਜਿਹੜੇ ਪਹਾੜ ਆ ਨਾ, ਅੱਗੇ ਜਾ ਕੇ ਥੋੜਾ ਜਿਹਾ ਏਰੀਆ ਹੁੰਦਾ ਆ ਕੋਈ ਕਿਲੋ ਦੋ ਕਿਲੋਮੀਟਰ ਦਾ, ਤੇ ਉਸ ਵਿੱਚ ਨਾ ਕਿਲੋ ਦੋ ਕਿਲੋਮੀਟਰ ਦਾ ਖਤਰਨਾਕ ਹੀ ਕੰਮ ਆ ਸਾਡਾ। ਮੇਰੇ ਨਾਲ ਕਰ ਲਾ ਯਾਰ ਕੈਮਰਾ ਤੂੰ।
ਇਹ ਕਿਲੋਆਂ ਦੇ ਹਿਸਾਬ ਨਾਲ ਵੰਡਿਆ ਜਾਂਦੇ ਨਾ।
ਨਹੀਂ, ਮੈਂ ਤਾਂ ਕਿਲੋ ਹਿਸਾਬ ਨਾਲ ਵੰਡਿਆ ਗਿਆ। ਸਹੀ ਗੱਲ ਆ, ਸਹੀ ਗੱਲ ਆ ਯਾਰ। ਬਾਈ ਦੋ ਤਿੰਨ ਕਿਲੋਮੀਟਰ ਨਾ ਏਰੀਆ ਜਿਹੜਾ ਨਾ ਉਹ ਕਾਫੀ ਉਹ ਆ, ਪਹਾੜੀ ਏਰੀਆ ਇਦਾਂ ਦਾ ਆ, ਤੇ ਮੈਨੂੰ ਐਕਸਪਲੇਨ ਕਰਨਾ ਨਹੀਂ ਆਉਂਦਿਆ। ਐਕਸਪਲੇਨ ਤੁਹਾਨੂੰ ਮੈਂ ਦੱਸਣਾ ਦੱਸਣਾ ਵੈਸੇ ਵੀ ਮੈਂ ਹੀ
ਇਹ ਡੋਲਰ ਹੀ ਬੜੀ ਦੀ ਹੈ।
ਗੱਲ ਤੇ ਨਹੀਂ ਆ ਰਿਹਾ ਯਾਰ। ਹਾਂ, ਸਮਝ ਆਪ ਨੂੰ ਸਾਈਡ ਤੇ ਕਰਦੇ ਆ। ਤੇ ਬਾਈ ਉਹ ਨਾ ਇਹ ਪਹਾੜ ਜਿਹੜੇ ਆ ਨਾ, ਉਹ ਪਹਾੜ ਪਹਾੜੀ ਨੇ। ਓ ਹੋ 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 ਓ ਬਾਈ ਸਾਹਿਬ, ਹਾਂਜੀ ਬਾਈ, ਉਹ ਪਹਾੜ ਜਿਹੜੇ ਆ ਨਾ ਮਤਲਬ ਟੁੱਟੇ ਨੇ ਯਾਰ, ਗਿਰਦੇ ਨੇ ਪਹਾੜ ਉਹ।
ਤੇ ਆ ਗੱਡੀ ਗੱਡੀ ਆ।
ਉਹ ਰਸਤਾ ਬੰਦ ਹੋ ਸਕਦਾ ਆ ਜਾਂ ਕੁਛ ਮਿਸ ਹੈਪਨਿੰਗ ਹੋ ਸਕਦੀ ਹੈ ਕਿਸੇ ਨਾਲ, ਠੀਕ ਆ। ਪਰ ਚਲੋ let's see, ਦੇਖਦੇ ਆ ਕੀ ਬਣਦਾ। ਬੜੀ ਸੋਚ ਸਮਝ ਕਰਨੀ। ਉਹ ਪੱਥਰ ਡਿੱਗਿਆ ਹੋਵੇ, ਡਿੱਗਿਆ ਨਾ ਪੱਥਰ
ਹਾਂ ਹਾਂ। ਆਓ ਭੈਣ, ਇੱਕ ਦਾ ਟਕਾ ਡਿੱਗਾ।
ਸਾਲਾ ਐਡਾ ਗੱਡੀ 'ਚ ਵੱਜੇ ਨਾ ਫੇਰ ਹੈ ਹੈ
ਨਾ ਭਰਾ ਵੱਜੇ।
ਨਹੀਂ।
ਕਿੱਧਰ ਨੂੰ ਹੋਣਾ? ਉਹ ਭਰਾ ਖਲੋ ਜਾ।
ਆ ਜਾ ਆ ਜਾ ਆ ਜਾ ਆ ਜਾ ਆ ਜਾ।
ਉਹ ਪਹਿਲੇ ਖਲੋ ਗਿਆ ਸੀ ਇੱਕ ਸਾਈਡ ਤੇ।
ਤੇ ਖਲੋ ਤੇ ਗਿਆ ਤੇ ਮੈਂ ਲੰਘ ਜਾਂਦਾ ਪੰਜਾਬ ਨੂੰ ਗੱਡੀ ਨਾਲ। ਸਾਹਮਣੇ ਬੱਦਲ ਵੇਖਣਾ ਹੀ ਓਏ।
ਹੂੰ।
ਓ ਹੋ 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 ਹੋ, ਹਿਮਾਚਲੀ ਹੈ ਨਾ, ਤਾਂ ਉਹ ਛੁੱਟੀਆਂ ਕਰਦੇ ਆ ਆ ਦਿਨਾਂ 'ਚ ਬੱਚਿਆਂ ਨੂੰ ਵੀ ਵੈਦਰ ਖਰਾਬ ਹੋ ਜਾਂਦਾ ਨਾ, ਮਤਲਬ ਉਹ ਜਿਹਾ ਸਾਨੂੰ ਹੁਣ ਕਿੰਨੇ ਚਿਰ ਹੋਏ ਪਹਿਲਾਂ ਛੁੱਟੀਆਂ ਪਈਆਂ ਨੂੰ, ਬਾਬਾ ਕੋਈ ਲੱਭਣ ਨਹੀਂ ਡਿਆ ਅੱਗੇ ਹੈ, ਨਹੀਂ ਲੱਭੜਿਆ।
ਹੂੰ। ਹਾਂ ਹਾਂ। ਹੈਗੀ ਸੜਕ ਅੱਗੇ।
ਛੱਡ ਤੇ ਹੈਗੀ ਆ। ਆਹ ਵੇ ਪਹਾੜ ਇੱਥੇ ਨਾ ਦੋਵੇਂ ਪਾਸੇ ਆ, ਉਹ ਵੀ ਦੂਜੇ ਪਾਸੇ ਵੀ ਲੱਭਾ, ਦੋਵੇਂ ਪਾਸੇ ਆ।
ਓਹੋ।
ਓ ਬਾਬਾ, ਉਹ ਤੋਂ ਉਮੀਦ ਵਿੱਚ ਵੀ ਹੋਏ ਕਰ ਲਈ ਵੱਡਾ ਪੱਥਰ ਤੇ ਕੰਮ ਤਮਾਮ ਹੈ।
ਆਹ।
ਸੱਚੀ ਗੱਲ ਆ, ਉਹ ਕਿੱਦਾਂ ਔਖਾ ਹੋਣਾ, ਕਿੰਨੀ ਤੇਜ਼ ਤੇਜ਼ ਆਉਣਾ, ਲੰਘ ਜਾਂਦਾ ਉਹਦਾ ਉੱਥੋਂ। ਇੱਕ ਵੱਡਾ ਪੱਥਰ ਤੇ ਕੰਮ ਤਮਾਮ ਹਨਾ, ਬੜਾ ਤਗੜਾ ਓਏ।
ਹੂੰ।
ਓ ਬਾਬਾ, ਮੈਂ ਇੱਥੋਂ ਪਤਾ ਨਹੀਂ ਕਿੰਨੀ ਵਾਰ ਲੰਘਿਆ ਆ ਆਹ ਏਰੀਆ ਚੋਂ, ਮੋਟਰਸਾਈਕਲ ਲੈ ਕੇ, ਗੱਡੀ ਲੈ ਕੇ ਵੀ ਲੰਘਿਆ ਮੈਂ, ਪਰ ਐਦਾਂ ਦਾ ਹਿਸਾਬ ਤਾਂ ਮੈਂ ਪਹਿਲੀ ਵਾਰ ਲੰਘ ਰਿਹਾ ਐਦਾਂ।
ਹਾਂ, ਪਰ ਅੱਜ ਪਹਿਲਾ ਜਾਂ ਅੱਜ ਪਹਿਲਾ ਚਾਂਸ
ਉੱਥੇ ਰਾਹ 'ਚ ਪੱਥਰ ਡਿੱਗਦੇ ਵੀ ਵੇਖੇ ਆਪਾਂ, ਵੇਖਿਆ ਆਵੇ ਕੋ ਡਿੱਗਿਆ ਉੱਤੇ, ਵੱਜਾ ਨਾ ਕੁਛ
ਬਾਰਿਸ਼ ਚ। ਹਾਂ ਹਾਂ। ਤੇ ਥੱਲੇ ਥੱਲੇ ਹੀ ਹਾਏ, ਥੱਲੇ ਹੀ ਆ।
ਹੈਂ? ਉਹ ਮੈਂ ਇੱਧਰ ਉੱਤੇ ਕੁਛ ਵੱਜਾ ਆ, ਉੱਤੇ ਕੁਛ ਵੱਜਾ ਉੱਤੇ। ਹਾਂਜੀ ਬਈ, ਅਸੀਂ ਜੋਤ ਜਾਣਾ ਸੀ, ਪਰ ਜੋਤ ਜਾਣਾ ਆਪਾਂ ਕੈਂਸਲ ਕਰਤਾ। ਬਾਹਰ ਜਿਹੜਾ ਵੈਦਰ ਆ ਬਹੁਤ ਜ਼ਿਆਦਾ ਖਰਾਬ ਹੋ ਗਿਆ ਤੇ ਜਿਹੜਾ ਜੋਤ ਦਾ ਰਸਤਾ ਇਸ ਰਸਤੇ ਤੋਂ ਵੀ ਛੋਟਾ ਆ। ਔਰ ਤੁਸੀਂ ਸਾਹਮਣੇ ਦੇਖ ਹੀ ਸਕਦੇ ਹੋ ਵੀ ਕੀ ਹਾਲ ਆ। ਆ ਦੇਖੋ ਪਾਣੀ ਕਿੱਦਾਂ ਆ ਰਿਹਾ ਪਹਾੜਾਂ ਤੋਂ। ਤੇ ਮੈਂ ਇੱਥੇ ਖਲੋਤਾ ਸੀ ਤੁਹਾਨੂੰ ਦਿਖਾਉਣ ਵਾਸਤੇ ਕਿ ਹਾਲਾਤ ਕੀ ਬਣੇ ਪਏ ਆ। ਚਲੋ ਅੱਗੇ ਚੱਲਦੇ ਆ, ਵਲੋਗ ਨੂੰ ਕੰਟੀਨਿਊ ਕਰਾਂਗੇ, ਪਰ ਅਸੀਂ ਜੋਤ ਨਹੀਂ ਜਾ ਰਹੇ ਹੁਣ ਕਿਉਂਕਿ ਆਹ ਵੇਖੋ ਬਈ, ਆ ਇਸ ਬੰਦੇ ਨੇ ਪੂਰਾ ਆਨੰਦ ਲਿਆ ਅੱਜ। ਕਿਉਂ ਪ੍ਰਧਾਨ?
Okay okay.
ਠੀਕ ਆ, ਪਰ ਜੋਤ ਨਹੀਂ ਜਾਇਆ ਗਿਆ ਯਾਰ।
ਹੂੰ।
ਠੀਕ ਆ ਸਰ, ਸੰਡੇ ਨੂੰ ਪੱਕਾ, ਐਤਵਾਰ ਪੱਕਾ, ਠੀਕ ਆ।
Okay bro.
ਹਾਂ ਹਾਂਜੀ ਬਈ, ਬਾਹਰ ਬਾਰਿਸ਼ ਪੂਰੀ ਫੁੱਲ ਪੈ ਰਹੀ ਆ। ਠੀਕ ਆ ਜੀ, ਤੇ ਮੈਂ ਚਲੋ ਸੋਚਿਆ ਕਿ ਥੋੜ੍ਹਾ ਜਿਹਾ ਬਾਹਰ ਨਿਕਲ ਕੇ ਵਲੋਗ ਕਰਦਾ। ਬਾਹਰ ਦਾ ਵੈਦਰ ਵੇਖ ਲਓ ਕਿੰਨਾ ਘੈਂਟ ਆ। ਉਹ ਬਾਈ ਸਾਹਿਬ, ਉਹ ਵੇਖੋ ਸਾਹਮਣੇ, ਫੋਨ ਤੇ ਵੀ ਬਾਈ ਛਿੱਟਾਂ ਪੈ ਗਈਆਂ। ਸਾਹਮਣੇ ਵੇਖੋ ਬਾਈ, ਪੂਰਾ ਬੱਦਲ ਬੱਦਲ ਹੋਇਆ ਪਿਆ। ਠੀਕ ਆ, ਉੱਪਰ ਥੱਲੇ ਸਾਰੇ। ਆ ਬਾਈ ਆਪਣਾ ਬੰਦਾ, ਇੱਧਰ ਵੀ ਪੂਰੇ ਬੱਦਲ ਬੱਦਲ ਹੋਏ ਪਏ ਆ ਤੇ ਬਾਰਿਸ਼ ਆ ਰਹੀ ਆ। ਅੰਦਰ ਹੀ ਚੱਲਦੇ ਆ। ਠੀਕ ਆ ਜੀ, ਅੰਦਰ ਹੀ ਠੀਕ ਆ ਯਾਰ, ਅੰਦਰ ਲੱਗਦਾ ਬਾਰਿਸ਼ ਘੱਟ ਆ, ਬਾਹਰ ਜ਼ਿਆਦਾ ਆ, ਹਨਾ। ਚਲੋ ਬਈ ਅੱਗੇ ਚੱਲਦੇ ਆ, ਫਿਰ ਬਾਕੀ ਗੱਲਾਂ ਅੱਗੇ ਕਰਦੇ ਜਾ ਕੇ। ਕਿਉਂ ਕੰਸਿਆ, ਆ ਗਿਆ ਮਜ਼ਾ?
ਓਕੇ।
ਜੋਤ ਜੋਤ ਨਹੀਂ ਜਾਇਆ ਗਿਆ।
ਸਾਡਾ ਕੰਮ ਨਹੀਂ ਕਰਨੇ।
ਗਾਲ ਨਿਕਲ ਗਈ ਮੂੰਹ ਚੋਂ। ਜੋਤ ਨਹੀਂ ਜਾਇਆ ਗਿਆ, ਪਰ ਵਧੀਆ ਲੱਗ ਗਿਆ ਹਨਾ
ਬੜਾ ਓਕੇ ਆ।
ਬਾਈ। ਸਾਡਾ ਜੋਤ ਜਾਣਾ ਕੈਂਸਲ ਹੋ ਗਿਆ ਕਿਉਂਕਿ ਇੱਥੇ ਵੈਦਰ ਇੰਨਾ ਖਰਾਬ ਸੀ, ਜੋਤ ਹੋਰ ਜ਼ਿਆਦਾ ਉਚਾਈ ਤੇ ਆ ਤੇ ਉੱਥੇ ਵੈਦਰ ਹੋਰ ਖਰਾਬ ਹੋਣਾ ਸੀ। ਨਾਲ ਯਾਰ ਜੋਤ ਵਾਲਾ ਰਸਤਾ ਬਹੁਤ ਖਤਰਨਾਕ ਆ, ਇਸ ਲਈ ਅਸੀਂ ਜੋਤ ਨਹੀਂ ਗਏ। ਤੇ ਵੈਸੇ ਵੀ ਮੈਂ ਜੇ ਤੇਰਾ ਆਈਡੀਆ ਜੋਤ ਜਾਣ ਦਾ, ਮੇਰਾ ਆਈਡੀਆ ਇਸ ਜਗ੍ਹਾ ਤੇ ਇਹੀ ਆਉਂਦਾ ਸੀ। ਤੇ ਬਈ ਆਹ ਜਗ੍ਹਾ ਕੋਈ ਇੰਨੀ ਮਸ਼ਹੂਰ ਨਹੀਂ ਹੈਗੀ, ਕੋਈ ਨੈੱਟ ਤੇ ਵੀ ਹੈ ਨਹੀਂ ਆ, ਪਰ ਉਹ ਜਗ੍ਹਾ ਕਾਫੀ ਵਧੀਆ ਲੱਗਦੀ ਆ। ਇਹਦਾ ਕਾਰਨ ਇਹ ਆ, ਕਾਰਨ ਤੁਸੀਂ ਖੁਦ ਦੇਖ ਹੀ ਲਓ ਯਾਰ। ਆਹ ਦੇਖੋ ਬਈ, ਇਸ ਪਾਸੇ ਪਹਾੜ ਆ, ਉਹ ਸਾਹਮਣੇ ਕਿੰਨੀ ਸੋਹਣੀ ਸੀਨਰੀ ਬਣ ਰਹੀ ਆ ਯਾਰ। ਠੀਕ ਆ ਜੀ, ਇਸ ਪਾਸੇ ਵੀ ਪਹਾੜ ਆ ਔਰ ਇਸ ਪਾਸੇ ਵੀ ਪਹਾੜ ਆ। ਤੇ ਬਈ ਆਹ ਜਗ੍ਹਾ ਦੇ ਥੱਲੇ ਦਰਿਆ ਜਾ ਰਿਹਾ, ਠੀਕ ਆ। ਇਸ ਲਈ ਯਾਰ ਇਸ ਜਗ੍ਹਾ ਤੇ ਨਾ ਮਤਲਬ ਕਿ ਵੱਖਰੀ ਜਿਹੀ ਵਾਈਬ ਆ, ਇੱਕ ਨੰਬਰ ਵਾਈਬ ਜੀ ਬਣਦੀ ਆ। ਤੇ ਮੈਂ ਯਾਰ ਸਮ ਟਾਈਮ ਬਹੁਤ ਜ਼ਿਆਦਾ ਵਾਰੀ ਇਸ ਜਗ੍ਹਾ ਤੇ ਆਇਆ ਤਾਂ ਹਰ ਵਾਰੀ ਵੱਖਰਾ ਹੀ ਐਕਸਪੀਰੀਅੰਸ ਦੇਖਣ ਨੂੰ ਮਿਲਿਆ ਇਸ ਜਗ੍ਹਾ ਤੇ। ਕਿਉਂ ਪ੍ਰਧਾਨ ਜੀ, ਤਾਂ ਤੁਹਾਡਾ ਐਕਸਪੀਰੀਅੰਸ ਕਿੱਦਾਂ ਰਿਹਾ ਹੁਣ?
ਬਹੁਤ ਵਧੀਆ।
ਗੱਡੀ ਚਾਬੀ ਤੇਰੇ ਕੋਲ?
ਨਹੀਂ।
ਮੇਰੇ ਕੋਲ ਹੀ ਆ। ਠੀਕ ਆ ਜੀ, ਤੇ ਆਪਾਂ ਬਾਈ ਇਸ ਪਾਸਿਓਂ ਆਏ ਆ, ਇੱਧਰ ਜੋਤ ਵਾਲੇ ਪਾਸਿਓਂ ਆਏ ਆ ਆਪਾਂ। ਚਲੋ ਜਾ ਰੋ, ਗੱਡੀ ਆ ਰਹੀ ਆ। ਤੇ ਬਾਈ ਉਹ ਲੱਗੀ ਸਾਡੀ, ਉਹ ਗੱਡੀ ਸਾਡੀ ਲੱਗੀ ਆ। ਹਾਂਜੀ, ਤੇ ਅਸੀਂ ਸਿਨੇਮੈਟਿਕ ਲੈ ਲਏ, ਸ਼ੋਰਟ ਵੀਡੀਓ ਬਣਾ ਲੀਆਂ, ਠੀਕ ਆ, ਫੋਟੋਆਂ ਖਿੱਚ ਲੀਆਂ, ਥੰਬਨੇਲ ਦੀਆਂ ਫੋਟੋਆਂ ਵੀ ਖਿੱਚ ਲੀਆਂ, ਠੀਕ ਆ ਜੀ।
ਲੈ ਲਈ। ਲੈ ਲਈ। ਆ ਫਿਰ ਬਣਾਉਣੀ।
ਪਰ ਸਾਡਾ ਇਸ ਜਗ੍ਹਾ ਜਾਣ ਦਾ ਦਿਲ
ਨਹੀਂ ਕਰਦਾ ਪਿਆ।
ਨਹੀਂ ਕਰਦਾ ਪਿਆ, ਠੀਕ ਆ ਜੀ। ਬਈ ਆਹ ਜਿਹੜਾ ਪਹਾੜ ਆ ਸਾਹਮਣੇ ਬਈ, ਇਹ ਦਿਲ ਨੂੰ ਮੋਹ ਰਿਹਾ ਹਨਾ,
ਆ ਅੱਛਾ, ਦਿੱਲੀ ਆ।
ਇਹ ਦਿਲ, ਹਾਂ ਦਿਲ ਹੀ ਬਣਿਆ ਬਈ, ਦਿਲ ਹੀ, ਸਹੀ ਗੱਲ ਆ।
ਆ ਦਿੱਲੀ ਆ।
ਚਲਿਏ ਅੱਗੇ ਆਪਾਂ, ਕੁਛ ਹੋਰ ਦੇਖਣ ਨੂੰ ਮਿਲ ਜੇਗਾ।
ਆਓ ਅੱਗੇ ਜਾ ਕੇ।
ਇੱਧਰ ਬਈ ਇਹ ਬੱਦਲ ਹਜੇ ਵੀ ਹੈ ਨੇ, ਪੂਰਾ ਆਸਮਾਨ ਬੱਦਲਾਂ ਨਾਲ ਭਰਿਆ ਪਿਆ, ਪਰ ਬਾਰਿਸ਼ ਰੁਕ ਗਈ ਆ। ਤੇ ਦਰਿਆ 'ਚ ਪਾਣੀ ਜਿਹੜਾ ਵਗਦਾ ਰਿਹਾ, ਪਤਾ ਨਹੀਂ ਕਿਹੜਾ ਦਰਿਆ ਹੈ ਕਿਹੜਾ ਨਹੀਂ ਹੈ, ਪਰ ਵਗਦਾ ਰਿਹਾ। ਥੱਲੇ ਮੜੀਆਂ ਵੀ ਹੈ ਬਈ, ਆਹ ਦੇਖੋ, ਜਿੱਥੇ ਜਿੱਥੇ ਲੋਕਾਂ ਨੂੰ
ਜਿੱਥੇ ਲੋਕਾਂ ਨੂੰ ਫੂਕੀ ਦਾ।
ਆਏ ਓਏ, ਮੈਂ ਆਵਾਜ਼ ਕੱਟ ਦੇਣੀ ਆ ਪਹਾੜੀ, ਕੱਟ ਦੇਣੀ ਆਵਾਜ਼।
ਆ ਕਿਉਂ?
ਉਹ ਬੈਟਰੀ ਲੋ ਨਾ ਹੋ ਜੇ, ਉਹਤੇ ਫਲੈਸ਼ ਚੱਲਣੇ। ਚੱਲੀਏ ਹੁਣ।
ਆ ਸਟਾਰਟ ਵੀ ਕਰਨੀ ਨਹੀਂ ਕਿ ਕੇਕਾ, ਸਟਾਰਟ ਵੀ ਕਰਨੀ ਨਹੀਂ ਕਿ ਕੇਕਾ।
ਹੈਂ ਨਹੀਂ ਸਟਾਰਟ ਹੋ ਜਾਂਦੀ ਆ, ਥੱਲੇ ਨੂੰ ਉਤਰਾਈ ਆ,
ਉਹ ਤੇ ਹੋਈ ਨਹੀਂ ਹੈ।
ਮਾੜੀ ਜਿਹੀ ਰੇੜ ਨਹੀਂ ਪੈਣੀ, ਸਟਾਰਟ ਹੋ ਜੇਗੀ।
ਅੱਗੇ ਤੋਂ ਉਹ ਲਿਆਵਾਂ ਕਰਾਂਗੇ।
ਕੀ ਚੀਜ਼?
ਛੋਟਾ ਸੀ ਆਪਣਾ।
ਆਹੋ, ਉਹ ਗਰਮ ਹੋ ਜੇ, ਉਹ ਤਾਂ ਪੱਧਰੀ ਏਰੀਏ 'ਚ ਗਰਮ ਹੋ ਜਾਂਦਾ ਸਾਡਾ ਉਹ ਵਿਚਾਰਾ। ਪਤਾ ਨਾ ਉਸ ਕਿੰਨਾ ਕਿੰਨਾ ਔਖਾ ਆਇਆ ਸੀ।
ਹਾਂ ਹਾਂ।
ਹੂੰ।
ਕਰਨ ਸਿਆਂ ਆਪਾਂ ਉਹ ਉੱਥੋਂ ਆਏ ਆ, ਆਹ ਸਾਰਾ ਰੋਡ ਤੋਂ ਹੀ ਹਨਾ, ਆਹ ਸਾਰਾ ਰੋਡ ਹੈ ਇੱਧਰ ਨੂੰ, ਇੱਧਰੋਂ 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 ਇੱਧਰ ਨੂੰ ਹਨਾ।
ਕਿੱਥੋਂ? ਮੈਨੂੰ ਰਸਤਾ ਨਹੀਂ ਉਹ ਰੋਡ ਤੋਂ। ਹੂੰ। ਫਿਰ ਆਏ ਇੱਥੇ ਆਏ ਆ।
ਬਈ ਇਸ ਤੋਂ ਪਹਿਲਾਂ ਜਿਹੜੀ ਤੁਸੀਂ ਕਲਿੱਪ ਦੇਖੀ ਨਾ ਬਈ, ਆਹ ਪਹਾੜ ਦੇ ਪਿਛਲੇ ਪਾਸੇ ਹੀ। ਹੁਣ ਅਸੀਂ ਥੋੜਾ ਜਿਹਾ ਉੱਪਰ ਨੂੰ, ਉੱਪਰਲੇ ਪਾਸੇ ਨੂੰ ਹੋ ਗਏ ਆ।
ਉੱਪਰ। ਦਿਨੋਂ ਦਿਨ ਹੁੰਦੀ ਹੈ ਚੜ੍ਹਾਈ।
ਠੀਕ ਆ ਜੀ, ਦਿਨੋਂ ਦਿਨੀ
ਹੁੰਦੀ ਹੈ ਚੜ੍ਹਾਈ।
ਚੜਾਈ।
ਅਸੀਂ ਪੰਜਾਂ ਮਿੰਟਾਂ 'ਚ ਕਰ ਲਈ ਆ।
ਠੀਕ ਆ, ਪੰਜਾਂ ਮਿੰਟਾਂ 'ਚ ਕਰ ਲਈ। ਤੇ ਬਈ ਆਹ ਘਰ ਆ ਸਾਹਮਣੇ, ਕੈਮਰਾ ਸ਼ਾਇਦ ਹੀ ਜਸਟੀਫਾਈ ਕਰਦਾ ਹੋਏ, ਪਰ ਖੁੱਲੀ ਅੱਖ ਨਾਲ ਬਹੁਤ ਸੋਹਣੇ ਲੱਗ ਰਿਹਾ। ਅੰਕਲ ਇਹੋ ਘਰ ਕਹਿ ਰਹੇ ਹਨਾ, ਉੱਪਰ ਘਰ ਨੇ ਸਾਡੇ ਹਨਾ, ਉਹ ਅੰਕਲ ਕਹਿ ਰਿਹਾ ਜਿਹੜਾ।
ਹੂੰ ਹੂੰ।
ਠੀਕ ਆ ਜੀ, ਚਾਹ ਪੀਣ ਅੰਕਲ ਕਹਿੰਦੇ, ਅੰਕਲ ਬਸ ਸਾਨੂੰ ਚਾਹ ਤੇ ਬੁਲਾਓ।
ਕਿਸੇ ਦਿਨ ਚੱਲਦੇ ਚਾਹ ਪੀਣ। ਹੋਰ ਹੋਰ।
ਠੀਕ ਆ ਜੀ, ਚਲੋ ਜੀ ਹੁਣ ਅਸੀਂ ਇੱਧਰ ਨੂੰ ਜਾਵਾਂਗੇ ਇਸ ਪਾਸੇ ਨੂੰ। ਤੇ ਮੈਂ ਤੁਹਾਡਾ ਆਪਣਾ ਰਜਿੰਦਰ ਬਾਜਵਾ, ਤੁਸੀਂ ਦੇਖ ਰਹੇ ਹੋ YouTube channel.
ਅਸੀਂ king pb ਛੇ
ਤੇ ਜੇ ਹਜੇ ਤੱਕ ਵੀਡੀਓ ਦੇਖ ਰਹੇ ਹੋ ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰ ਦਿਓ।
ਕਰ ਦੋ।
ਤੇ ਥੱਲੇ ਖਾਡੀ ਹੋ, ਆਹ ਦੇਖੋ।
ਅਸੀਂ ਨਹੀਂ ਜਾਂਦੇ।
ਚਲੋ ਛੱਡੋ ਯਾਰ, ਬਹੁਤੀ ਬਹੁਤੀ ਫੁਕਰੀ ਨਹੀਂ ਮਾਰਨੀ ਚਾਹੀਦੀ ਬੰਦੇ ਨੂੰ ਹਨਾ।
ਮੈਂ ਵੇਖਣੇ ਬਾਹਰ ਕਿੱਥੋਂ ਜਾਂਦਾ ਵਾ।
ਲੈ ਵੀ ਤਾਂ ਚਿੜੀਆਂ ਹੀ ਬੋਲਣ ਲੱਗ ਪਈਆਂ ਸੀ, ਖੁਸ਼ ਹੋ ਗਈਆਂ ਹਨਾ ਬਾਰਿਸ਼ ਨਾਲ, ਡਾਹਾਂ ਭਲਾ ਉੱਡਦੀਆਂ ਨੇ
ਆਹਾ। ਮੈਂ ਹੀ ਕੰਮ ਕਰੀ ਇੱਥੇ ਆ ਕੇ।
ਚਿੜੀ। ਜਦੋਂ ਬਈ ਪਹਾੜਾਂ 'ਚ ਬਾਰਿਸ਼ ਪੈਂਦੀ ਹੈ ਨਾ ਭਾਈ, ਸਾਰਾ ਪਾਸਾ ਨਾ ਹਰਾ ਹੀ ਹਰਾ ਹੋਣ ਲੱਗ ਪੈਂਦਾ। ਆਹ ਦੇਖੋ ਬਈ ਕਿੰਨਾ ਘੈਂਟ ਵਿਊ ਆ, ਆਹ ਦੇਖੋ, ਮਤਲਬ ਕਿ ਇੱਕ ਨੰਬਰ ਮਾਹੌਲ ਬਣ ਜਾਂਦਾ ਯਾਰ ਇਸ ਪਾਸੇ। ਤੇ ਇਸ ਬੰਦੇ ਨੇ ਪਹਾੜਾਂ ਦੀ ਬਾਰਿਸ਼ ਵੇਖ ਲਈ ਅੱਜ, ਨਜ਼ਾਰੇ ਲੈ ਰਿਹਾ ਪੂਰੇ। ਤੇ ਬਾਕੀ ਬਈ ਜਿਹੜਾ ਮੇਰਾ ਖੁਦ ਦਾ ਐਕਸਪੀਰੀਅੰਸ ਆ, ਇਸ ਪਾਸੇ ਮੈਂ ਇੰਨੀ ਹੈਵੀ ਰੇਨ ਕਦੀ ਨਹੀਂ ਦੇਖੀ ਜਿੰਨੀ ਅੱਜ ਦੇਖੀ ਆ। ਤੇ ਮੋਸਟਲੀ ਮੈਂ ਟਰੈਵਲ ਇਸੇ ਮਤਲਬ ਇਸ ਰੋਡ 'ਤੇ ਮੋਸਟਲੀ ਮੈਂ ਜਿੰਨਾ ਟਰੈਵਲ ਕੀਤਾ ਨਾ ਬਾਈਕ 'ਤੇ ਕੀਤਾ ਆ। ਤੇ ਬਾਈਕ ਤੁਹਾਨੂੰ ਪਤਾ ਹੀ ਹੈ, ਕੁਛ ਮਤਲਬ ਹੈਲਮਟ ਪਾਇਆ ਹੁੰਦਾ, ਬੜਾ ਫੋਕਸ ਰਹਿਣਾ ਪੈਂਦਾ। ਤਾਂ ਅੱਜ ਮੈਂ ਗੱਡੀ 'ਤੇ ਟਰੈਵਲ ਕਰ ਰਿਹਾ ਸੀ, ਤਾਂ ਮੈਂ ਕਹਿੰਦਾ ਵੀ ਵੈਦਰ ਅਤੇ ਜੋ ਵਿਊ ਮਿਲਿਆ ਦੇਖਣ ਨੂੰ, ਤੁਹਾਨੂੰ ਤੁਸੀਂ ਵੀ ਦੇਖਿਆ ਆ ਬਈ ਇੱਕ ਨੰਬਰ ਸੀ। ਅਤੇ ਬਈ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਆ, please like, share and subscribe ਕਰ ਦਿਓ। ਤਾਂ ਅਸੀਂ ਆਪਣੀ ਵੀਡੀਓ the and ਇੱਥੇ ਹੀ ਕਰਦੇ ਹਾਂ, ਠੀਕ ਹੈ ਜੀ। ਜ਼ਿਆਦਾ ਲੰਮੀ ਵੀਡੀਓ ਨਹੀਂ ਕਰਦੇ ਆਪਾਂ, ਕਿਉਂਕਿ ਜ਼ਿਆਦਾ ਲੰਮਾ ਵਲੋਗ ਤੁਸੀਂ ਦੇਖਦੇ ਵੀ ਨਹੀਂ ਹੋ ਯਾਰ। ਜੇ ਤੁਸੀਂ ਜ਼ਿਆਦਾ ਲੰਮਾ ਵਲੋਗ ਦੇਖਣਾ ਚਾਹੁੰਦੇ ਹੋ, ਜਿੰਨੇ ਕੁ ਵੀ ਜਾਣੇ ਮੇਰੀ ਵੀਡੀਓ ਨੂੰ ਦੇਖਦੇ ਹੋ, ਪਲੀਜ਼ ਯਾਰ ਕਮੈਂਟ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ, ਤੇ ਮੈਨੂੰ ਥੋੜ੍ਹਾ ਪਤਾ ਲੱਗੇ ਵੀ ਮੈਂ ਕਿਸ ਟੌਪਿਕ 'ਤੇ ਵੀਡੀਓ ਬਣਾਵਾਂ ਔਰ ਕਿਸ ਤਰੀਕੇ ਦੀ ਵੀਡੀਓ ਬਣਾਵਾਂ, ਜੋ ਇੰਪਰੂਵਮੈਂਟ ਕਰਨੀ ਮੈਂ ਉਹ ਵੀ ਕਰ ਸਕਾਂ। ਠੀਕ ਹੈ ਜੀ, ਚਲੋ ਮਿਲਦੇ ਤੁਹਾਨੂੰ ਨੈਕਸਟ ਵੀਡੀਓ 'ਚ, ਤੇ ਤੁਸੀਂ ਸਾਰੇ ਜਣੇ ਆਪਣਾ ਖਿਆਲ ਰੱਖਿਓ।